ਬੜੇ ਮਾਣ ਦੇ ਨਾਲ ਅੱਜ ਪੂਰਾ ਭਾਰਤ ਆਪਣੀ ਸਿਰ ਤੇ ਪਗੜੀ ਸਲਾਮਤ ਕਰੀ ਬੈਠਾ ਹੈ, ਤਾਂ ਮੇਰਾ ਇਹ ਮੰਨਣਾ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਦੁੱਤੀ ਕੁਰਬਾਨੀ ਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਕੁਰਬਾਨੀ ਦੀ ਬਦੌਲਤ ਹੈ। ਉਸੇ ਦੇ ਚੱਲਦੇ ਪੰਜਾਬ_ਸਰਕਾਰ ਨੇ ਇੱਕ ਉਪਰਾਲਾ ਕੀਤਾ ਕਿ ਮਹਾਰਾਜ ਦਾ ਜੋ 350 ਸਾਲ ਸ਼ਹਾਦਤ ਦਾ ਦਿਹਾੜਾ ਆ ਰਿਹਾ, ਇਹਨੂੰ ਅਸੀਂ ਸ਼ਹਾਦਤ ਦੀ ਸ਼ਤਾਬਦੀ ਦੇ ਰੂਪ 'ਚ ਮਨਾਉਂਦੇ ਹੋਏ ਪੂਰਾ ਮਹੀਨਾ, ਨਵੰਬਰ ਦਾ ਮਹੀਨਾ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ ਜਿਹੜੇ ਨੇ ਅਸੀਂ ਇਹ ਧਾਰਮਿਕ ਜਿਹੜੇ ਪ੍ਰੋਗਰਾਮ ਨੇ ਉਹ ਅਸੀਂ ਕਰਵਾਈਏ, ਤਾਂ ਜੋ ਸਾਡੀ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਮਹਾਰਾਜ ਦੀ ਕੁਰਬਾਨੀ ਦੇ ਬਾਰੇ 'ਚ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਕੁਰਬਾਨੀ ਦੇ ਬਾਰੇ 'ਚ ਪਤਾ ਲੱਗ ਸਕੇ। ਜਿਹਦੇ ਚੱਲਦੇ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ, ਇਸ ਧਰਤੀ ਦੇ ਉੱਤੇ ਅੱਜ ਸਾਊਂਡ ਐਂਡ ਲਾਈਟ ਸ਼ੋਅ ਹੈ ਜਿਹੜਾ ਉਹ ਕਰਵਾਇਆ ਜਾ ਰਿਹਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਅੱਜ ਇਸ ਸਾਊਂਡ ਐਂਡ ਲਾਈਟ ਸ਼ੋਅ ਦੇ ਉੱਤੇ ਪਹੁੰਚੀ ਹੈ।
ਲਾਈਟ ਐਂਡ ਸਾਊਂਡ the programme Guru Sahib ਦੇ 350 ਸਾਲੇ ਸ਼ਹੀਦੀ ਦਿਵਸ ਨੂੰ ਸਮਰਪਿਤ ਹੈ।
ਸਾਡੇ ਗੁਰੂਆਂ ਨੇ ਸਾਡੇ ਲਈ ਆਪਣਾ ਪਰਿਵਾਰ ਵਾਰਤਾ, ਆਪਣੇ ਆਪ ਵਾਰਤਾ।
ਸਾਨੂੰ ਪਤਾ ਲੱਗਿਆ ਕਿ ਕਿੱਦਾਂ ਉਹਨਾਂ ਦੀ ਸ਼ਹੀਦੀ ਹੋਈ ਅਤੇ ਕੀ ਕੀ ਸਾਡੇ ਪੰਥ ਨੇ ਦੁੱਖ ਦੇਖੇ ਹੋਏ ਆ।
ਅਸੀਂ ਇਹ ਹੁਣ ਤੱਕ ਸਮਝਦੇ ਰਹੇ ਵੀ ਹਿੰਦੂ, ਸਿੱਖ, ਮੁਸਲਮਾਨ ਤਾਂ ਇਹ ਤਾਂ ਸਾਰਿਆਂ ਦੇ ਲਈ ਸ਼ਹੀਦੀਆਂ ਪਾ ਗਏ ਆ। ਮੈਂ ਅੱਜ ਤੱਕ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨਹੀਂ ਸੀ ਇਹ ਜਾਣਦਾ, ਅੱਜ ਇਸ ਲਾਈਟ ਐਂਡ ਸਾਊਂਡ ਤੋਂ ਮੈਨੂੰ ਇਹ ਸਿੱਖਣ ਨੂੰ ਮਿਲੀਆਂ।
ਗੁਰੂ ਤੇਗ ਬਹਾਦਰ ਜੀ ਸ਼ਹੀਦ ਨੂੰ ਸਮਰਪਿਤ ਜੋ ਅੱਜ ਵਿਖਾਇਆ ਗਿਆ ਹੈ, ਬਹੁਤ ਹੀ ਮਨ ਨੂੰ ਜਿਹੜਾ ਹੈ ਵੈਰਾਗਮਈ ਬਣਾਉਂਦਾ ਹੈ।
ਮੈਂ ਪੰਜਾਬ_ਸਰਕਾਰ ਦਾ ਇਸ ਗੱਲ 'ਤੇ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨੀ ਇੰਪੋਰਟੈਂਟ, ਮਹੱਤਵਪੂਰਨ ਜਾਣਕਾਰੀ ਸਾਡੇ ਬੱਚਿਆਂ ਨਾਲ ਸ਼ੇਅਰ ਕੀਤੀ।